ਹਾਂਜੀ ਵੀ, ਸਵਾਗਤ ਹੈ ਤੁਹਾਡਾ ਐਗਰੀ ਐਂਡ ਫਾਰਮਿੰਗ ਦੇ ਵਿੱਚ। ਤੇ ਅੱਜ ਤੁਹਾਡੇ ਅੱਗੇ ਹਾਜ਼ਰ ਹੋਇਆ ਬਈ ਪਰਮਲ ਝੋਨੇ ਦੀਆਂ ਕਿਸਮਾਂ ਬਾਰੇ ਜਾਣਕਾਰੀ ਲੈ ਕੇ। ਇਹ ਆਪਾਂ ਹੁਣ ਸੀਰੀਜ਼ ਚਲਾਈ ਹੋਈ ਹੈ ਜੀ। ਪੰਜਾਬ ਦੇ ਵਿੱਚ ਹੋਣ ਵਾਲੀਆਂ ਪਰਮਲ ਝੋਨੇ ਦੀਆਂ ਕਿਸਮਾਂ ਹੋਣ, ਚਾਹੇ ਕੋਈ ਹੋਰ ਝੋਨਾ ਹੋਵੇ, ਇਹ ਆਪਾਂ ਸਾਰੀ ਸੀਰੀਜ਼ ਕੰਪਲੀਟ ਕਰਾਂਗੇ। ਜਿੰਨੀਆਂ ਵੀ ਝੋਨੇ ਦੀਆਂ ਕਿਸਮਾਂ, ਉਹਨਾਂ ਦੇ ਬਾਰੇ ਸਾਰੀਆਂ ਦੇ ਬਾਰੇ ਡਿਟੇਲ 'ਚ ਜਾਣਕਾਰੀ ਦੇਵਾਂਗੇ। ਤੇ ਹੁਣ ਆਪਾਂ ਅੱਜ ਗੱਲ ਕਰਦੇ ਹਾਂ PR 113 ਤੇ PR 114 ਦੇ ਬਾਰੇ। ਜੋ ਸਕਰੀਨ ਤੇ ਤੁਸੀਂ ਫੋਟੋ ਵੇਖ ਰਹੇ ਆ, ਇਹ PR 114 ਦੀ ਫੋਟੋ ਹੈ। ਹੁਣ ਆਪਾਂ ਇਹਦੇ ਬਾਰੇ ਗੱਲ ਕਰਾਂਗੇ ਵੀ ਇਹਦੇ 'ਚ ਕੀ ਰੋਗ ਆਉਂਦੇ ਆ, ਕਿੰਨਾ ਇਹਨੇ ਝਾੜ ਦਿੱਤਾ, ਕਿੰਨੇ ਦਿਨ ਇਹ ਜ਼ਿਮੀਂਦਾਰ ਦੇ ਵਾਹਨ ਦੇ ਵਿੱਚ ਲੈ ਕੇ ਗਈ ਹੈ ਤੇ ਕੀ ਇਹਦੇ 'ਚ ਰੋਗ ਆਉਂਦੇ ਆ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ ਆਪਾਂ ਵੀ ਇਹ ਰਿਲੀਜ਼ ਕਦੋਂ ਹੋਈ ਸੀ। ਇਹ ਰਿਲੀਜ਼ ਹੋਈ ਸੀ 1999 ਦੇ ਵਿੱਚ। ਨਿਰਯਾਤ ਲਈ ਢੁਕਵੀਂ ਕਿਸਮ ਆ ਜੀ। 27.5 ਕੁਆਂਟਲ ਇਹਦਾ ਝਾੜ ਹੈ, ਪਰ ਜ਼ਿਮੀਂਦਾਰ ਦੇ ਖੇਤਾਂ ਦੇ ਵਿੱਚ ਇਹ 32 ਕੁਆਂਟਲ ਦੇ ਨੇੜੇ ਗਿਆ। ਲਵਾਈ ਤੋਂ ਬਾਅਦ ਜਿਹੜਾ ਇਹਦਾ ਪੱਕਣ ਦਾ ਸਮਾਂ ਉਹ 115 ਦਿਨ। ਜੇ ਆਪਾਂ ਮੋਟੇ-ਮੋਟੇ ਗੱਲ ਕਰੀਏ ਵੀ ਸੀਡ ਟੂ ਸੀਡ ਇਹ ਕਿੰਨੇ ਦਿਨ ਲੈਂਦੀ ਹੈ, ਸੀਡ ਟੂ ਸੀਡ ਇਹ ਜੀ 145 ਤੋਂ 150 ਦਿਨ ਖੇਤਾਂ ਦੇ ਵਿੱਚ ਲੈ ਜਾਂਦੀ ਹੈ। ਚੰਗੇ ਪਾਣੀ ਦੀ ਕਿਸਮ ਹੈ ਜੀ। ਹਾਂ, ਹੋ ਸਾਰੀਆਂ ਮਿੱਟੀਆਂ 'ਚ ਵੀ ਜਾਂਦੀ ਹੈ, ਪਰ ਰੇਤਲੀ ਮਿੱਟੀ ਦੇ ਵਿੱਚ ਇਹਦਾ ਝਾੜ ਘੱਟ ਨਿਕਲਿਆ। ਪਰ ਜੇ ਆਪਾਂ ਗੱਲ ਕਰੀਏ ਓਵਰਆਲ ਇਹ ਵਧੀਆ ਰਹੀ ਹੈ, ਪਰ ਦਿੱਕਤ ਇਹਦੀ ਇਹ ਹੈ ਵੀ ਚੰਗੇ ਪਾਣੀ 'ਤੇ ਹੁੰਦੀ ਹੈ। ਹੁਣ ਗੱਲ ਕਰੀਏ ਜੇ ਇਹਦੇ ਰੋਗਾਂ ਦੀ, ਜਦੋਂ ਡਵਾਰਫ ਵਾਇਰਸ ਆਇਆ ਸੀਗਾ, ਉਦੋਂ ਇਹਦੇ ਵਿੱਚ ਕਿਤੇ ਕਿਤੇ ਡਵਾਰਫ ਵਾਇਰਸ ਵੇਖਿਆ ਗਿਆ ਸੀ। ਦੂਜੀ ਗੱਲ, ਇਹਦੇ ਵਿੱਚ ਪੈਨੀਕਲ ਬਲਾਈਟ ਤੇ ਫਾਲਸ ਸਮੱਟ ਦਾ ਵੀ ਹਮਲਾ ਕੁਝ ਖੇਤਾਂ ਦੇ ਵਿੱਚ ਵੇਖਣ ਨੂੰ ਮਿਲਿਆ ਸੀ। ਸੋ ਉਸ ਤਰ੍ਹਾਂ ਦੀ ਵਿਉਂਤਬੰਦੀ ਤੋਂ ਬਿਨਾਂ ਤੁਸੀਂ ਇਹ ਕਿਸਮ ਨੂੰ ਨਾ ਲਾਇਓ। ਜਿੱਥੇ ਮਾੜਾ ਪਾਣੀ ਹੈ, ਉੱਥੇ ਇਹ ਕਿਸਮ ਨੂੰ ਨਾ ਲਾਇਓ। ਚੰਗੇ ਪਾਣੀ ਦੀ ਕਿਸਮ ਹੈ, ਚੰਗੇ ਪਾਣੀ 'ਤੇ ਲਾਓ ਤੇ ਝਾੜ ਪਾਓ। ਹੁਣ ਉਸ ਤੋਂ ਬਾਅਦ ਆਪਾਂ ਗੱਲ ਕਰੀਏ ਜੇ PR 113 ਦੀ। PR 113 ਬਈ 112 ਦਿਨ ਪੱਕਣ 'ਚ ਲੈਂਦੀ ਹੈ ਤੇ ਇਹਦਾ ਔਸਤਨ ਝਾੜ 28 ਕੁਆਂਟਲ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਆਇਆ। ਜੇ ਆਪਾਂ ਗੱਲ ਕਰੀਏ ਇਹਦੀ ਹਾਈਟ ਦੀ, ਹਾਈਟ ਇਹਦੀ ਦਰਮਿਆਨੀ ਹੈ। ਇਹੀ ਤਾਂ ਜੇ ਆਪਾਂ ਗੱਲ ਕਰੀਏ PR 114 ਦੇ ਵਿੱਚ, PR 114 ਦੀ ਵੀ ਹਾਈਟ ਦਰਮਿਆਨੀ ਹੈ, ਜ਼ਿਆਦਾ ਲੰਮੀ ਨਹੀਂ। ਪਰ ਜੇ ਇਹਨੂੰ ਲਾਉਣ ਦਾ ਸਮੇਂ ਦੀ ਗੱਲ ਕਰੀਏ, 10 ਜੂਨ ਤੋਂ ਬਾਅਦ ਤੁਸੀਂ PR 114 ਨੂੰ ਲਾਉਣਾ ਤੇ ਜਿਹੜਾ ਹੈਗਾ ਆਪਣਾ PR 113, ਉਹਨੂੰ ਤੁਸੀਂ ਜੂਨ ਦੇ ਪਿਛਲੇ ਹਫਤੇ ਖੇਤ ਦੇ ਵਿੱਚ ਲਾ ਕੇ ਚੰਗਾ ਝਾੜ ਲੈ ਸਕਦੇ ਆ। ਤੇ ਅੱਗੇ ਦੀਆਂ ਝੋਨੇ ਦੀਆਂ ਕਿਸਮਾਂ ਜਾਣਨ ਲਈ ਸਾਡੇ ਨਾਲ ਜੁੜੇ ਰਹੋ। ਧੰਨਵਾਦ।